ਬਹੁਤ ਵਧੀਆ।
ਮੱਝਾਂ ਦਾ ਵਪਾਰ ਸ਼ੁਰੂ ਕਰ ਲਿਆ ਹੈ?
ਹਾਂਜੀ, ਹਾਂ ਹਾਂ, ਆਪਾਂ ਨੂੰ ਹੋ ਗਏ 20 ਸਾਲ।
20 ਸਾਲ ਕਰਦੇ ਨੂੰ?
ਹਾਂ ਜੀ ਹਾਂ।
ਠੀਕ ਆ। ਅੱਜ ਕੈ ਮੱਝਾਂ ਲਿਆਂਦੀਆਂ ਨੇ ਵੇਚਣ ਵਾਸਤੇ?
ਆਪਣੇ ਲਵੇ ਤਿੰਨ ਚਾਰ ਨੇਗੀਆਂ ਝੋਟੀਆਂ।
ਠੀਕ ਆ।
ਵਿਕਾਊ।
ਠੀਕ ਆ। ਤੇ ਕਿਹੜੀ ਤੋਂ ਸ਼ੁਰੂ ਕਰੀਏ ਆਪਾਂ?
ਆਹ ਇੱਕ ਆ ਦੂਜਾ ਸੂਆ, 4 ਦਿਨਾਂ ਦੀ ਸੂਈ ਵੀ ਆ, ਮਗਰ ਕੱਟੀ ਆ ਇਹਦੇ।
ਇਹ ਸੂਈ ਵੀ ਆ?
ਸੂਈ ਵੀ ਆ 4 ਦਿਨਾਂ ਦੀ, ਮਗਰ ਕੱਟੀ ਆ।
ਠੀਕ ਆ।
ਦੂਜਾ ਸੂਆ ਗਾ, ਦੁੱਧ 12 ਕਿਲੋ ਆ, ਤਿਆਰ।
ਤਿਆਰ?
ਹਾਂ, 12 ਕਿਲੋ ਤਿਆਰ ਆ।
ਚਾਹੇ ਹੁਣ ਚੋ ਲੇ ਆ ਅਗਲਾ ਆ ਕੇ।
ਹਾਂ, ਚਾਹੇ ਉਹ ਚੋ ਲਿਆ ਉਹਦਾ।
ਵਪਾਰੀਆਂ ਵਾਲੀ ਗੱਲ ਨਾ ਹੋ ਜੇ।
ਨਾ ਨਾ ਨਾ, 12 ਕਿਲੋ ਤਿਆਰ ਮਿਲੂਗਾ। ਅੱਜ ਚੌਥਾ ਦਿਨ ਆ ਸੂਈ ਨੂੰ, ਮਗਰ ਕੱਟੀ ਆ।
ਹਾਂ।
ਤਾਜੀ ਜਮਾ।
ਊਂ ਇਹ ਕਿੰਨੇ ਕਿਲੋ ਲੈ ਜੂਗੀ?
ਇਹ 16 ਕਿਲੋ ਦੀ ਗਾਰੰਟੀ ਦੇ ਕੇ ਦੇਵਾਂਗੇ।
16 ਕਿਲੋ ਦੀ?
ਹਾਂ।
ਯਾਨੀ ਹੁਣ ਤਿਆਰ ਹੈ ਇਸ ਟਾਈਮ 12 ਕਿਲੋ ਆ।
12 ਕਿਲੋ। ਹਾਂ, ਅਗਲਾ ਯਾਰ 12 ਕਿਲੋ ਜਮਾ ਲੀਟਰਾਂ ਵਾਲਾ, ਜੇ ਕੰਡੇ ਵਾਲਾ 10 ਕਿਲੋ ਮੰਨ ਕੇ ਚੱਲ।
ਉਹਦਾ ਕੀ ਫਰਕ ਹੁੰਦਾ?
ਉਹ ਲੀਟਰਾਂ ਚ ਆਇਆ ਵੀ ਝੱਗ ਝੁੱਗ ਆ ਜਾਂਦੀ ਆ, ਕੰਡੇ ਦੇ ਤੋਲ ਨੂੰ ਵਜਨ ਚ ਆ ਜਾਂਦਾ।
ਠੀਕ ਆ।
ਅੱਜ ਚੌਥਾ ਦਿਨ ਆ ਸੂਈ ਨੂੰ, ਮਗਰ ਕੱਟੀ। ਬੱਚੇ ਅੰਦਰ ਬੰਨੇ ਹੋਏ ਨੇ।
ਠੀਕ ਆ। ਠੀਕ ਆ।
ਇਹ ਦੂਜਾ।
ਅੱਛਾ, 12 ਕਿਲੋ ਦੁੱਧ ਆ ਹੈ।
ਹਾਂਜੀ, ਹਾਂ ਹਾਂ ਹਾਂ।
ਠੀਕ ਆ। ਜਿਹੜੀ ਕੱਟੀ ਹੈਗੀ ਉਹ ਵਧੀਆ ਸੀਮਨ ਦੀ ਹੈਗੀ?
ਪੂਰੀ ਵਧੀਆ ਟੀਕੇ ਦੀ ਕੱਟੀ ਆ, ਉਹ ਅੰਦਰ ਖੜੇ ਨੇ ਬੱਚੇ, ਉਹ ਵੀ ਆਪਾਂ ਬਾਅਦ ਚ ਦਿਖਾ ਦਾਂਗੇ।
ਹਾਂ, ਠੀਕ ਆ।
ਤਿੰਨੇ ਤਿੰਨੇ ਮਹੀਆਂ ਸੂਈਆਂ ਮੀਆਂ, ਤਿੰਨੇ ਝੋਟੀਆਂ, ਤਿੰਨਾਂ ਮਗਰੀ ਕੱਟੀਆਂ ਨੇ।
ਉਹਦੇ ਐਂ ਮਰਵਾ ਦੇ,
ਉਹ ਅੰਦਰ।
ਉਹਦੇ ਐਂ ਮਰਵਾ ਦੇ। ਉਹ ਕਿਹੜੀ ਕੱਟੀ ਹੈਗੀ?
ਵਿਚਾਲ ਲਈ ਉਹ।
ਜਿਹੜੀ ਬੈਠੀ ਆ?
ਹਾਂ, ਜਿਹੜੀ ਉਹ ਬੈਠੀ ਆ ਵਿਚਾਲੇ।
ਉਹ ਦਿਖਾ ਦੇ ਕਾਲੂ ਲਵੇ ਲਾ ਕੇ।
ਵਿਚਾਲੇ ਬੈਠੀ ਆ ਉਹ।
ਠੀਕ ਆ।
ਵਿਚਾਲੇ ਆਹ ਪਲੂਣ ਦੀ ਆ ਵਿਚਾਲ ਲਈ, ਹਾਂ, ਇਹਦੀ ਕੱਟੀ ਹੈਗੀ।
ਠੀਕ ਆ।
ਤੇ
ਇਹਦਾ ਫਿਰ ਕੀ ਕਹਿੰਦੇ ਨੇ, ਇਹ ਦੰਦ ਦੁੰਦ ਕਹਿੰਦੇ ਹੁੰਦੇ ਨੇ ਕਿ?
ਦੰਦ ਤਾਂ ਇਹ ਪੂਰੀ ਹੋਊਗੀ ਬਾਈ।
ਠੀਕ ਆ।
ਹਾਂ।
ਕੈ ਦੰਦੀ ਊਂ ਹੁੰਦੀ ਹੈਗੀ?
ਇਹ ਤਾਂ ਪੂਰੇ 8 ਦੰਦ ਦੀ, ਪੂਰੇ ਦੰਦੇ ਹੋਈ ਵੀ ਆ।
ਅੱਛਾ, ਜਿਹੜੀ ਉਹ ਚਾਰ ਦੰਦੇ ਜਾਂ ਛੇ ਦੰਦਾ ਉਹ ਕੀ,
ਉਹ ਚੌਗੀ ਹੁੰਦੀ ਆ ਜਾਂ ਸਿੱਗੀ ਹੁੰਦੀ ਆ ਜਾਂ ਦੁੱਗੀ ਹੁੰਦੀ ਆ ਦੋਂਦੀ।
ਉਹਦਾ ਕੀ ਮਤਲਬ ਹੁੰਦਾ ਵੀ?
ਉਹ ਕੱਚੀਆਂ ਹੁੰਦੀਆਂ ਨੇ, ਮੈਂ ਉਹ ਪਲੂਣ ਆ, ਉਹ ਚੌਗੀ ਆ।
ਅੱਛਾ।
ਹਾਂ, ਉਹ ਪਲੂਣ ਆ, ਉਹ ਚੌਗੀ ਆ।
ਹੁਣ ਇਹ ਚਾਰੇ ਹੀ ਵਿਕਾਊ ਨੇ?
ਹਾਂ, ਚਾਰੇ ਵਿਕਾਊ ਨੇ।
ਠੀਕ ਆ। ਤੇ ਫਿਰ ਹੁਣ ਇਹਦਾ ਰੇਟ ਰੂਟ ਕੀ ਆ?
ਇਹਦਾ ਰੇਟ ਆ 1.15, ਮਾਨ ਤਾਨ ਕਰਾਂਗੇ ਜਦੋਂ ਬੰਦਾ ਆ ਗਿਆ।
ਜੇ ਸਾਡੀ ਵੀਡੀਓ ਦੇਖ ਕੇ ਆ ਕੇ ਅਗਲਾ ਕਹੂਗਾ, ਸ਼ੇਅਰ ਕਰਕੇ ਆਊਗਾ, ਫਿਰ ਉਹਦਾ ਮਾਨਦਾਨ ਕਰੋਗੇ?
ਆ ਪੂਰਾ ਫੁੱਲ ਮਾਨ ਕਰਾਂਗੇ ਯਾਰ। ਹਾਂ ਹਾਂ ਹਾਂ, ਪੂਰਾ ਵਧੀਆ ਮਾਨ ਤਾਨ ਕਰਾਂਗੇ, ਗਾਰੰਟੀ ਨਾਲ ਉਹ ਦੇਵਾਂਗੇ, ਚਵਾਈ ਦੀ ਗਾਰੰਟੀ ਦੇਵਾਂਗੇ, ਸਾਰੇ ਕਾਹੇ ਦੀ ਗਾਰੰਟੀ ਦੇਵਾਂਗੇ।
ਠੀਕ ਆ। ਚਾਹੇ ਅਗਲਾ 2 ਦਿਨ ਚੋ ਕੇ ਦੇਖ ਜੇ।
ਚਾਹੇ ਯਾਰ ਚਾਰ ਚਾਰ ਦਿਨ ਚੋਈ ਜਾਵੇ ਸਾਡੇ ਘਰੇ, ਦੁੱਧ ਦੀ ਗਾਰੰਟੀ ਹੋਊਗੀ, ਥਣਾਂ ਦੀ ਗਾਰੰਟੀ ਹੋਊਗੀ, ਕਿਉਂ ਸੇਵਾ ਤਾਂ ਅਗਲੇ ਨੇ ਕਰਨੀ ਹੈ ਜਾ ਕੇ।
ਠੀਕ ਆ। ਆਹੋ, ਅਗਲਾ ਘੱਟ ਕਰੇ ਸੇਵਾ ਜਾਂ ਕਈ ਵਾਰ ਅਗਲੇ ਦੇ ਕੀਲੇ ਤੇ ਜਾ ਕੇ ਇਹ ਹੋ ਜਾਂਦੀ ਆ।
ਚਾਹੇ ਵੱਧ ਕਰੇ।
ਹੁਣ ਤੁਸੀਂ ਵੀ ਲੈ ਕੇ ਜਾਂਦੀ ਆ।
ਹਾਂ, ਅਸੀਂ ਤਾਂ ਲਿਆ ਕੇ ਸਵਾਈਆਂ ਨੇ ਆਪ ਆਪਦੇ ਘਰੇ।
ਠੀਕ ਆ। ਤੇ ਹੁਣ ਇਹ ਤੋਂ ਬਾਅਦ ਆਹ ਵਾਲੀ?
ਇਹ ਗੱਭਣ ਆ ਗਈ।
ਇਹ ਗੱਭਣ ਆ।
ਇਹ ਲੈਂਦੀ ਆ 5-4 ਦਿਨ।
ਅੱਛਾ।
ਇਹ ਵੀ ਮੈਂ ਬਾਹਰੋਂ ਆਈ ਹੈਗੀ, ਹਰਿਆਣੇ ਦੀ ਮੈਂ ਆ ਇਹ।
ਠੀਕ ਆ। ਹਰਿਆਣੇ ਦੀ।
ਹਾਂ, ਆਪਣੇ ਲਿਹਾਜ਼ ਵਾਲਾ ਬੰਦਾ ਹੈਗਾ, ਉਹ ਤੋਂ ਲਿਆਂਦੀ ਆ। ਉਹ ਕਹਿੰਦਾ ਮੈਂ 13 ਕਿਲੋ ਇਹਦੇ ਪਲੂਣ ਥੱਲੇ ਕੱਢਿਆ।
ਕਿ ਲੋਕਲ?
ਹਾਂ ਹਾਂ, ਬੰਦਾ ਜਾਣਦਾ ਸੀ ਵੀ ਨਹੀਂ ਵਪਾਰ ਕਰਦਾ, ਉਹਦੀ ਰੱਖੀ ਵੀ ਸੀ ਘਰੇ, ਘਰ ਦੀ ਮੱਝ ਤੀ।
ਲੋਕਲ ਹੀ ਲਈ ਆ? ਅੱਛਾ, ਵਪਾਰ ਕਰਦਾ। ਅੱਛਾ, ਕੀ ਕਹਿੰਦਾ ਵੀ 13 ਕਿਲੋ ਦੁੱਧ ਚੋਇਆ, ਫਿਰ ਇਸ ਵਾਰ ਤਾਂ ਵੱਧ ਹੋ।
ਕਹਿੰਦਾ 13 ਕਿਲੋ ਮੈਂ ਪਲੂਣ ਦਾ ਚੋਇਆ ਇਹਦਾ। ਹਾਂ ਹਾਂ, ਹੁਣ ਦੂਜੇ ਸੂਏ ਸੂਣਾ ਇਹਨੇ।
ਅੱਛਾ, ਤੇ ਇਹਦਾ ਕੀ ਰੇਟ ਹੈਗਾ?
ਇਹਦਾ ਇੱਕ ਦਸ
1,10,000 ਰੁਪਈਆ ਲੈਣਾ ਯਾਨੀ।
ਦਸ। ਹਾਂ ਜੀ, ਨਾ ਮੁੱਲ ਆ ਤਾਂ ਕੋਈ ਨਾ ਮਾਨਤਾਨ ਕਰਾਂਗੇ, ਜੇ ਤੁਹਾਡੀ ਕੋਈ ਵੀਡੀਓ ਦੇਖ ਕੇ ਆਊਗਾ ਜਾਂ ਉਹ ਵੀ ਆਪਾਂ ਕੋਈ ਦੇਖ ਕੇ ਆ ਜਾਂਦਾ, ਆਪਾਂ ਅਗਲੇ ਦਾ ਫੁੱਲ ਮਾਨਤਾਨ ਕਰਾਂਗੇ।
ਠੀਕ ਆ,
ਦੁੱਧ ਦੀ ਗਾਰੰਟੀ ਲਵਾਂਗੇ, ਸੀਲ ਸਾਊ ਆ।
ਠੀਕ ਆ।
ਹਾਂ
ਇਹ ਫਿਰ ਗਾਰੰਟੀ ਤਾਂ ਦੁੱਧ ਦੀ ਤਾਂ ਸੂਏ ਤੋਂ ਬਾਅਦ ਹੋਊਗੀ।
ਹਾਂ, ਫਿਰ ਦੁੱਧ ਅਗਲੇ ਨੇ ਆਪਾਂ ਨੂੰ ਦਿੱਤੀ ਆ। ਹੁਣ ਮੈਂ ਵੀ ਦੱਸਦੀ ਆ ਕਿ ਨਾ ਵੀ ਮੈਂ ਦੁੱਧ ਦੇਊਂਗੀ, ਦੁੱਧ ਵਾਲੀ ਆ ਕਿ ਨਾ।
ਠੀਕ ਆ,
ਪਿੱਠ ਪੁੱਠ ਮੈਂ ਇਹਦੀ ਦੇਖ ਕਿੰਨੀ ਚੌੜੀ ਆ।
ਠੀਕ ਆ।
ਬਾਕੀ ਭਾਨਾ ਦੇਖ ਲੈ ਥੱਲੋਂ, ਥਣ ਚੱਡਾ ਥੱਲੋਂ ਆ ਜਗਾੜ।
ਹਾਂ,
ਇਹ ਮੈਂ ਆਪ ਹੀ ਦੁੱਧ ਵਾਲੇ ਦਾ ਪਤਾ ਹੁੰਦਾ ਵੀ ਦੁੱਧ ਵਾਲੀ ਮੈਂ ਆ।
ਆ ਸੋਨੂੰ ਦਾ ਹੁਣ ਦੁੱਧ ਵਾਲੀ ਮਾਂ ਦਾ ਮੈਂ ਦਾ ਤਾਂ ਤੁਹਾਨੂੰ ਸਾਰਾ ਪਤਾ ਹੀ ਹੈਗਾ।
ਹਾਂ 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 ਹਾਂ।
ਗੋਲ ਸਿੰਗ ਨੇਗੇ,
ਹੂੰ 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 ਸਿੰਗ ਸੁੰਗ ਵਧੀਆ ਨੇ, ਵਧੀਆ ਯਾਰ, ਪਤਲੇ ਪਿੰਡੇ ਦੀ ਹੈਗੀ, ਕੋਈ ਊਂ ਨਹੀਂ ਹੈਗੀ ਲੈ ਵੀ ਉਹ ਚੰਬੜ ਜੀ ਆ।
ਕੁੱਡੀ ਆ ਸਿੰਗਾਂ ਦੀ। ਠੀਕ ਆ, ਠੀਕ ਆ। ਇਹ ਕਿੰਨੇ ਸੂਏ ਆ?
ਹਾਂ, ਇਹ ਕਿਹਾ ਤਾਂ ਯਾਰ ਦੂਜੇ ਆ, ਹੁਣ ਚਾਹੇ ਇਹਨੂੰ ਆਪਾਂ ਤੀਜੇ ਲਾ ਲਾ, ਉਹ ਵੀ ਦੂਜੇ ਆ, ਉਹ ਦੋ ਪਲੂਣਾ ਨੇ ਅੰਦਰ।
ਠੀਕ ਆ, ਠੀਕ ਆ। ਇਹਦਾ ਜਾਣੀ ਇੰਨਾ ਭੇਤ ਨਹੀਂ ਹੁੰਦਾ ਵੀ ਦੂਜੇ, ਤੀਜੇ, ਚੌਥੇ, ਦੂਜੇ, ਇੱਕ ਅੱਧਾ ਸੂਆ ਤਾਂ ਲੁਕ ਜਾਂਦਾ।
ਉਹ ਯਾਰ ਕਈ ਕਈ ਵਾਰੀ ਅਗਲਾ ਝੂਠ ਝਾੜ ਜਿਹਾ ਬੋਲ ਦਿੰਦਾ ਇੱਕ ਅੱਧੀ ਵਾਰੀ। ਉਹ ਇਹ ਤਾਂ ਬੰਦਾ ਲਿਹਾਜ਼ ਵਾਲਾ ਤੀ, ਇਹਨੇ ਤਾਂ ਸਹੀ ਦੱਸਿਆ ਵੀ ਦੂਜੇ ਸੂਏ ਆ।
ਠੀਕ ਆ, ਠੀਕ ਆ, ਠੀਕ ਆ।
ਹਾਂ,
ਤੇ ਜਿਹੜੀ ਉਹ ਪਹਿਲੇ ਪਾਸੇ ਬੰਨੀ ਖੜੀ ਆ,
ਇਹ ਤਾਂ ਉਹ ਤਾਂ ਘਰ ਦੀ ਆ, ਉਹਨੇ ਸੂਣਾ ਗਾ, ਉਹ ਊਂ ਗੱਭਣ ਆ ਗਈ, ਉਹ ਬਕਾਊ ਨਹੀਂ, ਉਹ ਘਰ ਦੀ ਆ, ਉਹਦਾ ਊਂ ਰੱਖੀ ਵੀ ਆ।
ਅੱਛਾ, ਉਹ ਤਾਂ ਨਹੀਂ ਵੇਚਣੀ, ਉਹ ਤਾਂ ਊਂ ਰੱਖੀ ਵੀ ਹੈਗੀ।
ਹਾਂ, ਉਹ ਦੋ ਅੰਦਰਲੀਆਂ ਨੇ, ਦੋ ਲੈ ਮੈਂ ਕੱਢ ਕੇ ਅੰਦਰ ਦੀ।
ਫਿਰ ਹੁਣ ਇੱਥੇ ਹੀ ਦਿਖਾ ਦੇ ਬਸ ਐਂ।
ਉਹ ਪਲੂਣ ਆਹ ਪਲੂਣ ਆ, ਇਹਨੂੰ ਹੋ ਗਏ 5 ਦਿਨ ਸੂਈ ਨੂੰ, ਇਹਨੂੰ 5 ਦਿਨ ਸੂਈ ਨੂੰ।
ਕਿਹੜੀ ਨੂੰ? ਅੱਛਾ, 5 ਦਿਨ।
ਠੰਡੀ ਸੀਲ ਆ, ਕੋਈ ਔਲ ਫੌਲ ਨਹੀਂ ਹੈਗੀ, ਜਮਾਂ ਕੁਛ ਨਹੀਂ ਕਰਦੀ।
ਇਹ ਪਹਿਲੇ ਸੂਈ ਆ ਇਹ।
ਪਹਿਲੇ ਸੂਏ ਪਲੂਣ, ਪਹਿਲੇ ਸੂਏ ਸੂਈ ਆ, ਚੌਗੀ ਦੰਦਾਂ ਦੀ ਆ।
ਕੈ ਦਿਨ ਹੋ ਗਏ ਸੂਈ ਨੂੰ?
ਇਹਨੂੰ ਅੱਜ 5 ਦਿਨ ਹੋ ਗਏ ਸੂਈ ਨੂੰ।
ਕਿੰਨਾ ਦੁੱਧ ਆ ਵੀ
ਇਹਦੇ ਥੱਲੇ 10 ਤੋਂ ਉੱਪਰ ਆ, 10 ਹੀ ਮੰਨ ਕੇ ਚੱਲ।
ਹੁਣ?
ਹਾਂ, ਹਾਜ਼ਰ ਜਮਾ ਤਿਆਰ,
ਹੁਣ 10 ਲੀਟਰ ਦਿੰਦੀ ਆ।
10 ਲੀਟਰ ਪੂਰਾ ਫੁੱਲ ਖੁੱਲਾ।
ਇਹ ਪ੍ਰਗਟ ਕਿੰਨੇ ਟਾਈਮ 'ਚ ਦੁੱਧ ਵਧਾ ਦਿੰਦੀਆਂ ਨੇ ਹੌਲੀ ਹੌਲੀ?
ਇਹ ਪਲੂਣਾ 40 ਦਿਨ,
40 ਦਿਨਾਂ 'ਚ ਵਧਾ ਜਾਂਦੇ।
ਪਲੂਣ ਜਿਹੜੀ ਝੋਟੀ ਹੁੰਦੀ ਆ ਉਹ 40 ਦਿਨ ਲਗਾਤਾਰ ਵੱਧਦੀ ਜਾਂਦੀ ਆ।
ਹਾਂ, ਠੀਕ ਆ।
ਜਿਹੜੀਆਂ ਦੂਜੀਆਂ ਮਹੀਆਂ ਹੁੰਦੀਆਂ ਨੇ ਉਹ 15 ਦਿਨ ਵੱਧਦੀਆਂ ਨੇ।
ਇਹਦੇ ਥੱਲੇ ਕੀ ਹੈਗਾ?
ਇਹਦੇ ਥੱਲੇ ਵੀ ਕੱਟੀ ਆ, ਉਰਲੇ ਪਾਸੇ ਆ ਖੜੀ ਇਹਦੀ ਕੱਟੀ।
ਅੱਛਾ, ਇਹਦੇ ਥੱਲੇ ਵੀ ਕੱਟੀ ਆ।
ਹਾਂ, ਇਹਨੂੰ ਅੱਜ ਪਤਾ ਛੇਵਾਂ ਦਿਨ ਆ ਸ਼ਾਇਦ। ਹਾਂ, ਛੇਵਾਂ ਦਿਨ ਹੈ, ਛੇਵਾਂ ਦਿਨ ਆ ਸੂਈ ਨੂੰ, ਆ ਕੱਟੀ ਇਹਦੀ ਉਰਲੀ।
ਠੀਕ ਆ, ਠੀਕ ਆ।
ਇਹ ਇੱਕ ਪਲੂਣ ਆ ਗਈ,
ਇਹਦੀ ਗੱਲ ਤੇ ਇਹਦੇ 10 ਕਿਲੋ ਦੁੱਧ ਹੋ ਜਾਣੀ ਤੋਂ।
ਤਿਆਰ ਆ, ਫੁੱਲਾਂ ਥਾਣਾ ਹੁਣ ਦਾ ਜਗਾੜੇ ਹੀ ਕੱਟ ਦਿੰਦੀ ਆ, ਚੱਡੇ ਚੁੱਡੇ ਦਾ ਕੋਈ ਰਿਕਾਰਡ ਹੀ ਨਹੀਂ ਹੈਗਾ।
ਠੀਕ ਆ। ਤੇ ਇਹਦਾ ਕੀ ਮੁੱਲ ਵਾੜੀ ਆ?
ਇਹ ਚੌਗੀ ਆ, ਇਹਦਾ 1.15।
ਹਾਂ, ਇਹਦਾ 1,15,000 ਰੁਪਈਆ।
ਹਾਂ,
ਠੀਕ ਆ।
ਇਹ ਵੀ ਕਿਸੇ ਲੋ।
ਤੇ ਹਜੇ ਤਾਂ ਇਹ ਇੰਨੀ ਗਿੱਠ ਹੋਰ ਉੱਤੇ ਵਧੂਗੀ ਅਗਲੇ ਸੂਏ ਨੂੰ, ਕੱਦ ਕਰੂ।
ਅੱਛਾ, ਹਜੇ ਵਾਹ ਕੱਦ ਕਰੂਗੀ।
ਹਾਂ, ਕਿਉਂ ਚੌਗੀ ਆ ਹਜੇ, ਇਹਨੇ ਹਜੇ ਗਿੱਠ ਪੌਣਾ ਗਿੱਠ ਕੱਦ ਹੋਰ ਕਰ ਜਾਣਾ।
ਅੱਛਾ, ਚੌਗੀ ਆ ਹਜੇ।
ਫਿਰ ਹੁਣ ਦੇਖ ਲੈ ਤੂੰ ਹੁਣ ਕਿੱਥੇ ਆ ਇਹ ਜੁਗਾੜ, ਜਦੋਂ ਇੰਨਾ ਹੋਰ ਹੋ ਗਿਆ ਕਿੱਥੇ ਵਗ ਜੂ।
ਠੀਕ। ਹਾਂ, ਠੀਕ ਆ। ਇਹ ਫਿਰ
ਗਾਹ ਨੂੰ 1.5 ਲੱਖ ਦੀ ਵੇਚ ਲੈ ਜਿਹੜਾ ਮਰਜੀ।
ਅਗਲੇ ਸਾਲ।
ਹਾਂ, ਅਗਲੇ ਸੂਏ।
ਠੀਕ ਆ।
ਬਾਕੀ ਸਿੰਗ ਸੁੰਗ ਪਤਲਾ ਪੁਤਲਾ ਐਂ ਪਿੰਡਾ। ਇਹਦੀ ਨਸਲ ਵੀ ਮੈਂ ਤੈਨੂੰ ਦੱਸ ਦੇਣਾ, ਇਹ ਮੋਹਰਾ ਦੀ ਆ।
ਹਾਂ। ਅੱਛਾ, ਇਹ ਮੋਹਰਾ ਨਸਲ ਆ।
ਹਾਂ, ਇਹ ਮੋਹਰਾ ਨਸਲ, ਬੂਥੀ ਬਾਥੀ ਲੰਬੀ ਆ।
ਠੀਕ ਆ। ਇਹਦੀ ਕੀ ਉਹ ਹੁੰਦੀ ਹੈਗੀ ਮੋਹਰਾ?
ਕਮੇਸਟੀ ਇੱਕ ਦਾ ਦੇਖੋ ਸਾਰੀ ਧੁਰ ਤੋਂ ਧੁਰ ਤੱਕ ਇਹ ਕਾਲੀ ਆ, ਇਹ 'ਚ ਕੁਛ ਕੋਈ ਉਹ ਨਹੀਂ ਚਿੱਟਾ ਚੁੱਟਾ ਪਣ ਦੇ ਜਮਾ।
ਅੱਛਾ, ਕਾਲੀ।
ਬੂਥੀ ਲੰਬੀ ਦੇਖ ਲੈ ਕਿੰਨੀ ਐ, ਸਿੰਗ ਪਤਲਾ ਹੈਗਾ, ਕੰਨ ਐ ਵਧੀਆ ਸਿੱਧੇ ਨੇ।
ਠੀਕ ਆ। ਠੀਕ ਆ।
ਇਹ ਮੋਹਰਾ ਨਸਲ ਦੀ ਕੱਟੀ ਬਹੁਤ ਚੰਗੀ। ਇਹਦਾ ਇਹ ਨਹੀਂ ਪਤਾ ਵੀ ਦੁੱਧ ਇਹ 14 ਕਿਲੋ ਕੱਢ ਦੇ।
ਠੀਕ। ਅੱਛਾ, 14 ਕਿਲੋ ਹੀ ਕੱਢਦੇ ਇਸ ਵਾਰ ਹੀ।
ਹਾਂ, ਕੋਈ ਪਤਾ ਹੀ ਨਹੀਂ।
ਇਸ ਵਾਰ ਹੀ ਵੱਧ ਵੀ ਸਕਦੀ ਆ।
ਹਾਂ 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 ਹਾਂ, ਜਦ 5 ਦਿਨਾਂ ਦੀ ਸੂਈ ਆ, 6 ਦਿਨਾਂ ਦੀ, 10 ਕਿਲੋ ਦੁੱਧ ਹੁਣ ਤਿਆਰ ਹੈਗਾ।
ਠੀਕ ਆ।
ਵੀ ਤੂੰ ਐ ਹਿਸਾਬ ਲਾ ਲੈ ਵੀ ਪਤਲੇ ਪਿੰਡ ਦੇ ਨਿੰਬੂ ਵਰਗਾ ਪਿੰਡਾ ਲੈ ਚਮਕਦਾ।
ਠੀਕ ਆ।
ਇਹ ਐ ਨਹੀਂ ਪਤਾ 14-15 ਕਿਲੋ ਦੁੱਧ ਹੀ ਕੱਢ ਦੇ। ਆਪਾਂ ਪਰ ਮੈਂ ਇਹ ਕਹਿਣਾ ਵੀ ਚੱਲ ਹੁਣ 10 ਆ ਵੀ 12 ਦੇ ਸਕਦੇ ਆਪਾਂ, ਇਹ ਗੱਲ ਕਹਿੰਦੇ ਆ।
ਇਸ ਵਾਰ ਹੀ।
ਪਰ ਇਹ ਨਸਲ ਇੰਨੀ ਤਕੜੀ ਆ, ਕੱਦ ਕਾਠ ਆ, ਕੱਦ ਵਾਲਾ ਡੰਗਰ ਹਮੇਸ਼ਾ ਦੁੱਧ ਕੱਢ ਦਿੰਦਾ। ਇੱਕ ਲਹੂ ਹੋਵੇ, ਇੱਕ ਕੱਦ ਹੋਵੇ, ਜਿਵੇਂ ਮੈਲਾ ਹੋਵੇ।
ਠੀਕ। ਠੀਕ ਆ।
ਆਹ ਦੇਖ ਹੁਣ, ਆਹ ਮੈਂ ਝੋਟੀ ਦਾ ਦੇਖ ਲਾ, ਬਾਹਨਾ ਬਾਹਰ ਤੱਕ ਆਇਆ ਪਿਆ, ਕੋਈ ਏਖੜ ਤਾਂ ਨਹੀਂ ਲਾਈ ਵੀ ਇਹਨੂੰ, ਹਜੇ ਡੰਗ ਤੇ ਖੜੀ ਆ।
ਹਾਂ। ਠੀਕ ਆ।
ਚੋਣੀ ਆਪਾਂ,
ਹਜੇ ਹੁਣ।
ਹਾਂ ਹੁਣ ਚੋਵਾਂਗੇ। ਦੇਖ ਲਾ ਜਮਾ ਤਾਂ ਐਂ ਲੱਗਿਆ ਜਿਵੇਂ ਏਖੜ ਲਾਈ ਹੁੰਦੀ ਹੈ।
ਠੀਕ ਆ। ਇਹਨਾਂ ਦੀ ਫਿਰ ਹੁਣ ਫੈਟ ਤਾਜ਼ੀਆਂ ਦੀ ਤਾਂ ਘੱਟ ਹੁੰਦੀ ਹੋਊਗੀ।
ਫੈਟ ਦਾ 5 6 6 5 6 0 ਜਾਂ 6 5 ਇੱਥੇ ਹੀ ਆਉਂਦੀ ਹੈ ਤਾਜ਼ੀਆਂ। ਤੈਨੂੰ ਪਤਾ ਤਾਜ਼ਾ ਦੁੱਧ ਤਾਂ ਫਿਰ ਪਹਿਲਾਂ ਪਹਿਲਾਂ ਘੱਟ ਹੀ ਆਉਂਦਾ। ਇੱਕ ਦੁੱਧ ਵੱਧ ਵਾਲੀਆਂ ਨੇ, ਜਿਹੜੀ ਦੁੱਧ ਵੱਧ ਵਾਲੀ ਆ ਉਹਦੀ 6 0 ਤੇ ਰਹਿੰਦੀ ਹੁੰਦੀ ਆ ਫੈਟ, 6 0 6 5 ਹੋਵੇ, 7 ਹੋ ਜੇ, ਉਹਦੀ 8 10 ਤੇ ਨਹੀਂ ਜਾਂਦੀ, 10 10 ਤੇ ਨਹੀਂ ਜਾਂਦੀ।
ਠੀਕ ਆ। ਹਾਂ, ਉਹ ਨਹੀਂ ਬੜਾ ਵੱਧਦੀ।
ਕਿਉਂ? ਜਿੰਨਾ ਦੁੱਧ ਵੱਧ ਹੋਊਗਾ ਫੈਟ ਉਨੀ, ਫੈਟ ਮੰਨ ਉਨੀ ਨਹੀਂ ਜ਼ਿਆਦਾ ਹੁੰਦੀ, 7 0 ਤੇ ਵਗ ਜੂ।
ਉਹਨਾਂ ਪਤਲਾ ਹੋ, ਉਹਨਾਂ ਦੁੱਧ ਪਤਲਾ ਹੋਊਗਾ ਜਿੰਨਾ ਜ਼ਿਆਦਾ ਦੁੱਧ ਹੋਊਗਾ।
ਨਹੀਂ, ਪਤਲਾ ਵੀ ਨਹੀਂ ਆਪਾਂ ਕਹਿ ਸਕਦੇ।
ਹਾਂ।
ਹੁਣ ਜੇ ਯਾਰ ਤੂੰ ਔਸਤ ਨਾਲ ਲਾ ਲਾ ਵੀ 15 ਕਿਲੋ ਦੁੱਧ ਮੈਂ ਦੁੱਧ ਦਿੰਦੀ ਆ, ਜੇ ਉਹਦੀ 7 0 ਵੀ ਫੈਟ ਆ ਗਈ, ਫਿਰ ਵੀ ਤੂੰ ਹਿਸਾਬ ਲਾ ਲਾ ਕਿੱਥੇ ਵਗ ਗਿਆ।
ਠੀਕ ਆ। ਬਹੁਤ ਪੈਸਿਆਂ ਦਾ ਪੈ ਗਿਆ।
ਹਾਂ,
ਠੀਕ ਆ।
ਹੁਣ ਜੇ ਤਾਂ ਹੁਣ ਉਧਰੋਂ 6 ਕਿਲੋ ਵਾਲੀ ਹੈਗੀ, ਉਹਦੀ 8 0 ਆ ਗਈ, ਉਹ ਕੀ ਕਿੱਥੇ ਗਿਆ?
ਆ ਉਹ ਤਾਂ ਉਹਦਾ ਕੀ ਉਹ ਪੈਣਾ ਹਨਾ।
ਹਾਂ, ਇੱਕ ਆਹ ਪਲੂਣ ਕੱਟੀ ਹੈ, ਪਰਸੋਂ ਸੂਈ ਹੈ, ਇਹਦੇ ਮਗਰ ਵੀ ਕੱਟੀ ਹੈ, ਉਹ ਬੈਠੀ ਹੈ।
ਤੇ ਹੁਣ ਅੱਛਾ, ਇਹਦੇ ਮਗਰ ਵੀ ਕੱਟੀ ਆ।
ਹਾਂ ਹਾਂ, ਇਹ ਵੀ ਚੌਗੀ ਹੈ।
ਕੱਟੀ ਨਸਲ ਦੀ ਆ। ਅੱਛਾ, ਇਹ ਵੀ ਚੌਗੀ ਆ ਹਜੇ।
ਹਾਂ, ਇਹ ਵੀ ਐ ਨਹੀਂ ਪਤਾ ਦੁੱਗੀ ਹੋਵੇ, ਮੈਂ ਦੰਦ ਵੀ ਨਹੀਂ ਦੇਖੇ ਇਹਦੇ। ਚੌਗੀ ਆ, ਚੌਗੀ ਆ ਇਹ।
ਠੀਕ ਆ।
ਹਾਂ, ਇਹਦਾ ਤਾਂ ਥਣ ਥੁਣ ਦਾ ਕੋਈ ਰਿਕਾਰਡ ਹੀ ਨਹੀਂ ਹੈਗਾ।
ਠੀਕ ਆ।
ਇਹ ਹਜੇ ਪਰਸੋਂ ਸੂਈ ਆ, ਇਹਦੇ ਥੱਲੇ ਮੰਨ ਬੱਚੇ ਸਮੇਤ 6 6.5 ਕਿਲੋ ਦੁੱਧ ਹੁਣ ਹੋਊਗਾ ਤਿਆਰ।
ਹਾਂ।
ਇਹਦੇ ਬੱਚੇ ਸਮੇਤ ਆ 10 ਕਿਲੋ ਕਿ ਬਿਨਾਂ ਬੱਚੇ ਤੋਂ?
ਇਹਦੇ ਬੱਚੇ ਸਮੇਤ ਉਹ 10 ਤੋਂ ਬਾਹਰ ਹੀ ਆ, ਤੂੰ 10 ਹੀ ਲਾ।
ਬੱਚੇ ਸਮੇਤ।
ਹਾਂ, 8 ਕਿਲੋ ਦਾ ਦੁੱਧ ਐਂ ਕੱਢ ਕੇ ਮਾਰਦੀ ਆ, 9 ਕਿਲੋ।
ਠੀਕ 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 ਆ।
ਇਹਦੇ ਥਣਾਂ ਦਾ ਕੋਈ ਰਿਕਾਰਡ ਹੀ ਨਹੀਂ ਹੈਗਾ, ਇਹੋ ਜਿਹੇ ਥਣ ਨੇ ਮੂਛਲ ਲੱਗੇ ਵੇ।
ਠੀਕ ਆ।
ਸਿੰਘ ਸੁੰਗ ਬਾਕੀ ਬਾਂਤਰ ਦੇਖ ਲਓ ਤੁਸੀਂ, ਸੇਵਾ ਸ਼ੁਵਾ ਚੰਗੀ ਹੋਈ ਵੀ।
ਉਹ ਪੂਰੀ ਵਧੀਆ ਹੈਗੀ।
ਹਾਂ, ਇਹ ਵੀ 40 ਦਿਨ ਵਧੂ ਯਾਰ, ਪਲੂਣ ਦਾ 40 ਦਿਨ ਵੱਧਦੀ ਆ ਹਰੇਕ।
ਅੱਛਾ, ਇਹਨੇ ਵੀ ਵਧਣਾ ਹਜੇ। ਠੀਕ, ਨਹੀਂ ਨਹੀਂ, ਕੱਦ ਕਾਠ ਦੀ ਕਹਿਣਾ ਮੈਂ।
ਹਾਂ, ਇਹ ਵੀ ਵਧੂਗੀ, ਇਹ ਵੀ ਚੌਗੀ ਆ, ਇਹ ਵੀ ਗਿੱਠ ਪਾਉਣਾ ਗਿੱਠ ਹੋਰ ਹੋ ਜੂਗੀ।
ਠੀਕ ਆ। ਠੀਕ ਆ। ਤੇ ਚਲੋ, ਤੇ ਅਸੀਂ ਆਪਾਂ ਤਾਂ ਵੀ ਮੱਝਾਂ ਲਿਆਉਣੇ ਆ, ਵਪਾਰ ਦਾ ਕੰਮ ਹੀ ਕਰਦੇ ਆਂਗੇ।
ਹਾਂ ਵੀਰੇ, 20 ਸਾਲ ਹੋ ਗਏ ਮੇਰੇ ਨਾਲ ਤਾਂ ਬਹੁਤ ਪੁਰਾਣਾ ਬੰਦਾ ਲੱਗਿਆ ਵਾ, ਮਿਲਿਆ ਦੇਣਾ ਤੁਹਾਨੂੰ।
ਹਾਂ।
ਟਿੱਬੇ ਦਾ ਗਾ, ਅਸੀਂ ਤਿੰਨ ਹਿੱਸੇਦਾਰ ਹਾਂ।
ਠੀਕ ਆ। ਕਿਹੜੇ ਕਿਹੜੇ? ਇੱਕ ਤਾਂ ਇਹ, ਇੱਕ ਇਹ ਆਪਣਾ, ਇਹਦਾ ਨਾਂ ਕੀ ਆ?
ਇੱਕ ਮੈਂ ਆ, ਇੱਕ ਆ ਮੈਂਬਰ ਆਗਾ ਸੁਖਦੇਵ ਸਿੰਘ ਘੋਗਾ ਕਹਿੰਦੇ ਨੇ, ਟਿੱਬਾ ਪਿੰਡ ਇਹਦਾ।
ਘੋਗਾ, ਹਾਂ।
ਹਾਂ, ਇੱਕ ਸੁਖਦੇਵ ਸਿੰਘ ਕਾਲਾ, ਉਹ ਮੇਰੇ ਪਿੰਡ ਦਾ ਹੀ ਆ, ਬੜੀ ਦਾ।
ਅੱਛਾ। ਠੀਕ ਠੀਕ ਆ।
ਪਿੰਡ ਬੜੀ ਆ, ਜ਼ਿਲ੍ਹਾ ਸੰਗਰੂਰ।
ਇਹ ਆਪਣਾ ਨਾ ਐਡਰੈਸ ਦੱਸ ਸਾਰਾ।
ਦਾਦਾ ਇਹ ਮਤਲਬ ਪਿੰਡ ਬੜੀ ਹੈ ਜੀ,
ਨਾਂ ਤੇਰਾ ਪ੍ਰਗਟ ਸਿੰਘ ਆ, ਸਨ ਆਫ ਬਲਵੀਰ ਸਿੰਘ, ਪਿੰਡ ਬੜੀ, ਤਹਿਸੀਲ ਧੂਰੀ, ਜ਼ਿਲ੍ਹਾ ਸੰਗਰੂਰ।
ਪ੍ਰਗਟ ਸਿੰਘ ਬੜੀ। ਹਾਂਜੀ, ਪਿੰਡ ਬੜੀ, ਤਹਿਸੀਲ ਧੂਰੀ, ਜ਼ਿਲ੍ਹਾ ਸੰਗਰੂਰ।
ਇਹ ਸ਼ੇਰਪੁਰ ਥਾਣੇ ਕੋਲੇ ਪੈਂਦਾ ਬੜੀ ਪਿੰਡ।
ਹਾਂਜੀ ਹਾਂ, 3 ਕਿਲੋਮੀਟਰ ਹੈ, ਰੋਡ ਦੇ ਉੱਤੇ ਆ ਜਮਾ ਪਿੰਡ।
ਠੀਕ ਆ।
ਮਤਲਬ ਧੂਰੀ ਵੀ ਓਨਾ ਹੀ ਪੈਂਦਾ ਹੈ, ਲਾ ਲਓ ਵੀ ਧੂਰੀ ਵੀ 20 ਕੁ ਕਿਲੋਮੀਟਰ ਪੈਂਦਾ ਹੈ, ਮਲੇਰਕੋਟਲਾ ਵੀ 20 ਪੈਂਦਾ ਹੈ, ਇਧਰੋਂ ਬਰਨਾਲਾ ਵੀ 20 ਪੈਂਦਾ ਹੈ, ਤੇ ਸੰਗਰੂਰ 30 ਲਾ ਲਓ ਪੈਂਦਾ, 30 35 ਲਾ ਲਓ।
ਠੀਕ ਆ। ਠੀਕ ਆ। ਠੀਕ ਆ। ਠੀਕ ਆ। ਜਿਵੇਂ ਹੁਣ ਆਪਣੇ ਨਾਲ ਲੋਕ ਜੁੜੇ ਹੋਏ ਨੇ, ਵਿਸ਼ਵਾਸ ਵਿਸ਼ਵਾਸ ਕਰਦੇ ਨੇ ਬਹੁਤ ਵਿੱਚ ਬਹੁਤ ਲੋਕ ਹਰ ਗੱਲ ਤੇ।
ਹਾਂ, ਮਤਲਬ ਇਹ ਰੋਡ ਦੇ ਉੱਤੇ ਆ। ਹਾਂ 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 ਹਾਂ।
ਹੁਣ ਚਲੋ ਆਪਾਂ ਮੱਝਾਂ ਵਾਲੀ ਵੀਡੀਓ ਤਾਂ ਪਹਿਲੀ ਗੇਰ ਬਣਾਈ ਆ।
ਅੱਛਾ ਜੀ।
ਠੀਕ ਆ। ਤੇ ਕੰਮ ਇਹ
ਨਹੀਂ, ਤੁਹਾਨੂੰ ਜਿੰਨੀ ਅਸੀਂ ਗੱਲ ਕਹਾਂਗੇ ਕਿ ਨਾ, ਉਹ 100% ਹੀ ਨਿਕਲੂਗੀ।
ਨਹੀਂ, ਮੇਰੀ ਸੁਣ ਵੀ ਅਸੀਂ ਮੱਝਾਂ ਦੀ ਵੀਡੀਓ ਪਹਿਲੀ ਵਾਰੀ ਬਣਾਈ ਆ, ਤੇ ਕਮਾਈਨਾਂ ਦੀ ਹੋਰ ਲੋਹੇ ਦੀ ਵੀਡੀਓ ਬਣਾਉਣੇ ਆ ਬਹੁਤ ਵਾਰੀ, ਅਗਲੇ ਦੇ ਵੀਡੀਓ ਤੇ ਹੀ ਫਿੱਟ ਆ ਜਾਂਦੀ ਆ ਚੀਜ਼।
ਹਾਂਜੀ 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 ਹਾਂਜੀ
ਆਲਾ ਕਹਿੰਦਾ ਯਾਰ ਅਸੀਂ ਪੈਸੇ ਪਾ ਦਿੰਦੇ ਆ, ਚੀਜ਼ ਭੇਜ ਦਿਓ।
ਹਾਂਜੀ ਹਾਂਜੀ।
ਤੇ ਜੇ ਕੱਲ ਨੂੰ ਕੋਈ ਗੱਲਬਾਤ ਆਪਣੇ ਨਾਲ ਅਗਲਾ ਐ ਕਹੇ ਵੀ ਆਹ ਮੱਝ ਮੇਰੇ ਫਿੱਟ ਆ ਗਈ, ਮੈਂ ਪੈਸੇ ਪਾਉਣਾ, ਭੇਜ ਦੇ, ਭੇਜ ਵੀ ਸਕਦੇ ਆਪਾਂ?
ਹਾਂ ਹਾਂ, ਭੇਜ ਦਿਆਂਗੇ, ਭੇਜ ਦਿਆਂਗੇ ਵੀਰੇ, ਗਾਰੰਟੀ ਤੇ ਭੇਜ ਦਿਆਂਗੇ। ਕੋਈ ਜੇ ਸਰਲਾ ਸਿੱਟਾ ਹੋਇਆ, ਕੁਛ ਵੀ ਹੋਇਆ, ਕੋਈ ਨੁਕਸ ਹੋਇਆ, ਉਹਦੇ ਜ਼ਿੰਮੇਦਾਰ ਆ ਯਾਰ, ਅਸੀਂ ਵਾਪਸ ਵੀ ਆਪਦਾ ਖਰਚੇ ਤੇ ਵਾਪਸ ਕਰਾਂਗੇ।
ਹਾਂ।
ਆਲੇ ਦੇ ਟੈਂਪੂ ਦਾ ਕਿਰਾਇਆ ਵੀ ਅਸੀਂ ਦੇਵਾਂਗੇ।
ਠੀਕ ਆ। ਠੀਕ ਆ। ਹਜੇ ਤਾਂ ਫਿਰ ਇਹਨੂੰ ਜਿਹੜਾ ਸਮਾਨ ਸਮੂਨ ਪਾਉਂਦੇ ਹੋਵੋਗੇ ਹਜੇ ਤਾਂ?
ਕੱਖ ਹੀ ਪਾਉਂਦੇ, ਹੋਰ ਕੀ, ਅਸੀਂ ਪਨੀਰੀ ਰਲਾ ਕੇ ਪਾਉਂਦੇ ਇਹਨਾਂ ਨੂੰ।
ਹਾਂ।
ਕੱਖ ਹੀ ਨੇ, ਉਹ ਪਏ ਨੇ ਤੇਰੇ ਸਾਹਮਣੇ, ਉਹ ਬੋਰੀ ਆ ਫੀਡ ਪਈ ਹੈਗੀ।
ਨਾ ਫੀਡ ਫੂਡ ਤਾਂ ਪਾਉਂਦੇ ਹੋਵੋਗੇ, ਤੇਲ ਦੂਲ ਚਾਰਦੇ ਹੋਵੋਗੇ।
ਫੀਡ ਪਾਉਂਦੇ ਆਗੇ, ਦਾਣਾ ਪਾਉਂਦੇ ਆ ਵੀਰੇ, ਤੇਲ ਵੀ ਪਾਉਂਦੇ ਆ। ਜਿਹੜੀ ਹੁਣ ਗਰਮਾਇਸ਼ ਆ, ਤੈਨੂੰ ਪਤਾ ਪਾਉਣਾ ਪੈਂਦਾ ਮਾੜਾ ਮੋਟਾ।
ਠੀਕ ਆ। ਅੱਛਾ, ਐਤਕੀ ਪਾਇਆ ਨਹੀਂ ਹਜੇ ਕੁਛ?
ਹਜੇ ਤਾਂ ਹਜੇ ਨਹੀਂ ਪਾਇਆ, ਕਿਉਂ ਗਰਮਾਇਸ਼ ਜ਼ਿਆਦਾ ਯਾਰ, ਮੈਂ ਸਾਨੂੰ ਹੋਰ ਕਾੜਾ ਕੱਪਾ ਦਾ ਦਿੱਤਾ ਨਹੀਂ ਜਾਂਦਾ।
ਹਾਂ, ਆ ਜਾਓ ਇੱਧਰ ਦਿਖਾ।
ਹਾਂ, ਤੈਨੂੰ ਵੀ ਪਤਾ ਮੌਸਮ ਇਹੋ ਜਿਹਾ,
ਚੱਲ ਪਿਆ। ਅੱਛਾ,
ਮੌਸਮ ਇਹੋ ਜਿਹਾ ਦਿੱਤਾ ਵੀ ਨਹੀਂ ਜਾਂਦਾ।
ਠੀਕ ਆ।
ਹੁਣ ਤੂੰ ਆਪ ਹੀ ਲੈ ਲਾ ਵੀ ਕਿੱਥੋਂ ਆਪਾਂ ਆਪ ਤਾਂ ਆਪਾਂ ਵੀ ਹਿੱਲੀ ਜਾਂਦੇ, ਪਸ਼ੂ ਤਾਂ ਵਿਚਾਰੇ ਫੇਰ ਵੀ ਪਸ਼ੂ ਨੇ। ਹੁਣ ਤਾਂ ਕੱਖਾ ਜਾਂ ਮਾੜਾ ਮੋਟਾ ਦਾਣਾ ਦੂਣਾ ਪੈਂਦਾ।
ਠੀਕ ਆ। ਨਹੀਂ, ਜੇ ਹੁਣ ਚਲੋ ਮੰਨ ਲਾ ਵੀ ਕਾੜਾ ਪੈਂਦਾ, ਫਿਰ ਤਾਂ ਦੁੱਧ ਹੋਰ ਵਧਾ ਜਾਣੀ ਆ।
ਨਹੀਂ ਕਾੜਾ ਯਾਰ ਆਹ ਰੁੱਤ 'ਚ ਪੈਂਦਾ ਨਹੀਂ ਹੈਗਾ, ਸਿਆਲ 'ਚ ਕਾੜਾ ਪੈਂਦਾ।
ਅੱਛਾ, ਸਿਆਲ 'ਚ ਕਾੜਾ ਪੈਂਦਾ ਗਾ, ਗਰਮ ਹੁੰਦਾ।
ਹਾਂ, ਗਰਮੀਆਂ 'ਚ ਨਹੀਂ ਕਾੜਾ ਪਾ ਸਕਦੇ ਫਿਰ, ਕਿਉਂ ਮੈਂ ਕੋਈ ਭਾਰ ਭੂਰ ਕੱਢ ਜੇ, ਕੋਈ ਪਤਾ ਨਹੀਂ ਹੁੰਦਾ ਮੈਂ ਇਹਦਾ।
ਠੀਕ ਆ। ਠੀਕ ਆ।
ਹਾਂ,
ਚਲੋ
ਤੇ ਬਾਕੀ ਤਜਰਬੇਕਾਰ ਨੇ ਸਾਡੇ ਨਾਲ, ਬੰਦਾ ਪੁਰਾਣਾ ਗਾ, 50-60 ਸਾਲ ਉਹਨੇ ਵਪਾਰ ਕਰ ਲਿਆ, ਉਹ ਬੰਦਾ ਪੁਰਾਣਾ ਸਾਡੇ ਨਾਲ ਜੁੜਿਆ ਵਾ। 20 ਸਾਲ ਸਾਨੂੰ, ਮੈਨੂੰ ਤੇ ਮੇਰੇ ਕਾਲੇ ਚਾਚੇ ਨੂੰ ਹੋ ਗਏ, ਤੇ ਇੱਕ ਪੁਰਾਣਾ ਬੰਦਾ ਨਵਾਂ ਜੁੜਿਆ ਸਾਡੇ ਨਾਲ, ਉਹਦਾ 60 ਸਾਲ ਹੀ ਹੋ ਗਏ, ਉਹਦਾ ਉਮਰ ਹੀ ਲੰਘ ਗਈ ਹੋਈ ਤਾਂ।
ਠੀਕ ਆ। ਠੀਕ ਆ। ਉਹਦੀ ਤਾਂ ਸਾਰੀ ਉਮਰ ਹੀ ਲੰਘ ਗਈ।
ਹਾਂ, ਉਹਨਾਂ ਨੂੰ ਵੀ ਜੇ ਤੁਸੀਂ ਕਹੋ ਮੈਂ ਛੋਟੀ ਮੁਲਾਕਾਤ ਕਰਾ ਦੇਣਾ ਉਹਨਾਂ ਨਾਲ।
ਠੀਕ ਆ। ਠੀਕ ਆ।
ਹਾਂ
ਇਹ ਕਾਲੇ ਤੇ ਪ੍ਰਗਟ, ਜਿਵੇਂ ਹੁਣ ਮੰਨ ਲਾ ਵੀ ਆਪਣਾ ਮੱਝ ਦਾ ਸੌਦਾ ਹੋ ਗਿਆ, ਇਹ ਹਫਤਾ 10 ਦਿਨ ਦਾ ਇੱਧਰ ਉੱਧਰ ਪੈਸਿਆਂ ਦਾ ਚੱਲ ਜਾਂਦਾ ਗਾ ਜੇ ਬੰਦਾ ਜਾਣ ਪਹਿਚਾਣ।
ਹਾਂਜੀ, ਪੈਸਿਆਂ ਦਾ ਬਾਈ ਜੇ ਤਾਂ ਕਿਸੇ ਨੂੰ ਮੰਨ, ਤੂੰ ਮੰਨ ਤੇਰੇ ਰਾਹੀਂ ਲੈਂਦਾ ਕੋਈ, ਤੇਰਾ ਬੰਦਾ ਕੋਈ ਜਾਣਕਾਰ ਹੈ, ਚਾਹੇ ਮੇਰੇ ਕੋਲੋਂ ਚਾਰੇ ਖਲਾ ਕੇ ਲੈ ਜੀ, ਮੈਨੂੰ ਕੋਈ ਉਹ ਨਹੀਂ ਹੈਗਾ, ਕਿਉਂ ਮੈਂ ਤਾਂ ਤੇਰੇ ਤੋਂ ਪੈਸੇ ਲੈਣੇ ਨੇ।
ਹਾਂ। ਹਾਂ। ਠੀਕ ਆ। ਠੀਕ ਆ।
ਸਾਡੇ ਹੁਣ ਅਸੀਂ ਮੰਡੀ ਤੇ ਜਾਂਦੇ ਹਾਂ, ਸਾਤੋਂ ਯੂਪੀ ਦੇ ਬੰਦੇ ਵੀ ਉਧਾਰ ਲੈ ਲੈਂਦੇ ਨੇ।
ਹਾਂ। ਠੀਕ ਆ।
ਆ ਪਿਛਲੇ ਵਾਰੀ ਅਸੀਂ 2,15,000 ਦੀਆਂ ਮਹੀਆਂ ਦੇ ਕੇ ਆਏ ਹਾਂ
ਅੱਛਾ, ਉਧਾਰ ਹੀ ਫੜਾਏ।
ਨਾ, ਉਹਨੇ 1,15,000 ਸਾਨੂੰ ਨਗਦ ਦੇ ਦਿੱਤਾ।
ਠੀਕ ਆ।
ਬੋਬੀ ਆ ਝਾਂਸੀ ਦਾ ਬੰਦਾ, ਝਾਂਸੀ ਦਾ, ਇਹਨੂੰ ਜਾਣਦਾਗਾ ਘੋਗੇ ਨੂੰ, ਉਹ ਕਹਿੰਦਾ ਵੀ ਲੱਖ ਰੁਪਈਆ ਮੈਂ ਖਾਤੇ 'ਚ ਪਾ ਦੂੰ।
ਠੀਕ ਆ।
ਉਹਨੇ ਦੂਜੇ ਤੀਜੇ ਦਿਨ ਲੱਖ ਰੁਪਈਆ ਉਹਦੇ ਖਾਤੇ 'ਚ ਪਾਤਾ ਮੇਰੇ।
ਚਲੋ ਉਹ ਤਾਂ ਫਿਰ ਮੰਨ ਲਓ ਵੀ।
ਹਾਂ, ਜਾਣ ਪਛਾਣ ਹੈਗੀ ਆ, ਹੁਣ ਵੀ ਉਧਾਰ ਧੂਰ ਹੋ ਜਾਂਦਾ, ਕੋਈ ਗੱਲ ਨਹੀਂ। ਜੇ ਹੁਣ ਜਿਵੇਂ ਤੇਰਾ ਕੋਈ ਚੈਨਲ ਦੇਖ ਕੇ ਆਊ, ਤੇਰਾ ਕੋਈ ਜਾਣ ਪਛਾਣ ਵਾਲਾ ਆਊ, ਕਿਸੇ ਲਵੇ 5-4 ਦਿਨ ਨਹੀਂ ਹੈਗੇ ਪੈਸੇ, ਘੱਟ ਵੱਧ ਨੇ 5-10 ਹਜ਼ਾਰ, ਕੋਈ ਗੱਲ ਨਹੀਂ, ਜਦੋਂ ਮਰਜ਼ੀ ਲੈ ਜਾ, ਕੋਈ ਗੱਲ।
ਹਾਂ। ਹਾਂ। ਠੀਕ ਆ।
ਤੈਨੂੰ ਪਤਾ ਵੀ ਜਾਣ ਪਛਾਣ ਤੋਂ ਬਗੈਰ ਤਾਂ ਦਿੱਤਾ ਵੀ ਨਹੀਂ ਜਾਂਦਾ।
ਠੀਕ ਆ। ਜੇ ਜਾਣੀ ਤੁਹਾਨੂੰ ਸਕਰੀਨ ਸ਼ਾਟ ਮਾਰ ਕੇ ਲਿਆ ਕੇ ਦਿਖਾ ਦੇ ਵੀ ਆਹ ਅਸੀਂ ਸ਼ੇਅਰ ਕਰੀਆਂ ਨੇ ਇੰਨੀਆਂ ਗਰੁੱਪਾਂ 'ਚ, ਤਾਂ ਫਿਰ ਅਗਲੇ ਦਾ ਪੂਰਾ ਮਾਨ ਤਾਨ ਕਰੋ।
ਹਾਂਜੀ ਹਾਂਜੀ ਹਾਂਜੀ, ਪੂਰਾ ਮਾਨਤਾਨ ਕਰਾਂਗੇ ਉਹਦਾ ਬਾਈ, ਤੇਰੇ ਕਹਿਣ ਤੋਂ ਪਹਿਲਾਂ ਹੀ ਕਹਿਤਾ ਯਾਰ ਵੀ ਕਰਾਂਗੇ, ਜ਼ਰੂਰ ਕਰਾਂਗੇ।
ਠੀਕ ਆ।
ਬਾਕੀ ਮਈਆਂ ਖਰੀਆਂ ਨੇ, ਝੋਟੀਆਂ ਸਾਰੀਆਂ ਖਰੀਆਂ ਨੇ, ਤਾਂ ਹੀ ਤੈਨੂੰ ਬੁਲਾਇਆ, ਤਾਂ ਹੀ ਤੂੰ ਆਇਆ ਹੈ, ਵੀਡੀਓ ਬਣਾਇਆ, ਤਾਂ ਹੀ ਆਪਾਂ ਬਣਵਾਈ ਹੈ।
ਹਾਂ। ਠੀਕ ਆ।
ਜੇ ਕੋਈ ਝੋਟੀਆਂ ਦਾ ਨੁਕਸ ਹੁੰਦਾ ਫਿਰ ਆਪਾਂ ਵੀਡੀਓ ਨਹੀਂ ਬਣਵਾਉਂਦੇ, ਅਗਲਾ ਕਹਿੰਦਾ ਸਾਲੇ ਐਵੇਂ ਜਲੂਸ ਕੱਢਦੇ ਫਿਰਦੇ ਨੇ।
ਆ ਫਿਰ ਉਹ 'ਚ ਮੰਨ ਲਓ।
ਹਾਂ, ਹੁਣ ਕਿਉਂ ਮਈਆਂ ਖਰੀਆਂ ਨੇ ਸਾਰੀਆਂ ਤਕਰੀਬਨ, ਦੁੱਧ ਨੂੰ ਵੀ ਖਰੀਆਂ ਨੇ।
ਠੀਕ ਆ। ਠੀਕ ਆ।
ਪਹਿਲਾਂ ਵੀ ਮੈਂ ਤੈਨੂੰ ਪਹਿਲਾਂ ਭੁੱਲ ਗਿਆ ਕਹਿਣੋਂ, ਪਹਿਲਾਂ ਵੀ ਜਿਹੜੀਆਂ ਵੇਚ ਕੇ ਆਇਆ ਸੀ ਇੱਕ 2,15,000 ਦੀਆਂ ਜੋੜਾ ਵੇਚ ਕੇ ਆਇਆ, ਉਹ 15-15 16-16 ਕਿੱਲੋ ਦੁੱਧ ਉਹਨਾਂ ਥੱਲੇ ਤਿਆਰ ਸੀ, ਹਫ਼ਤੇ ਹਫ਼ਤੇ ਦੀਆਂ ਸੂਈਆਂ ਸੀ।
ਹਾਂ। ਹਾਂ। ਠੀਕ ਆ। ਠੀਕ ਆ।
ਉਹ ਵੀ ਮਈਆਂ ਬਹੁਤ ਜ਼ਿਆਦਾ ਦੁੱਧ ਵਾਲੀਆਂ ਸੀ।
ਚਲੋ
ਚਲੋ ਹੁਣ ਤੈਨੂੰ ਬੁਲਾਇਆ ਕਰਾਂਗੇ, ਦੱਸਿਆ ਕਰਾਂਗੇ ਜਦੋਂ ਕੋਈ ਚੰਗੇ ਡੰਗਰ ਆਇਆ ਕਰਨਗੇ, ਜ਼ਰੂਰ ਬੁਲਾਇਆ ਕਰਾਂਗੇ, ਦੱਸਿਆ ਕਰਾਂਗੇ ਜਦੋਂ ਕੋਈ ਚੰਗੇ ਡੰਗਰ ਆਉਂਦੇ।
ਨਹੀਂ, ਜੋ ਵਧੀਆ ਵਧੀਆ ਜ਼ਰੂਰ ਤੇ।
ਹੁਣ ਸਾਰੇ ਵਧੀਆ ਸੋਹਣੇ ਡੰਗਰ ਨੇ, ਘਰੇ ਖੜੇ ਵੀ ਅਗਲੇ ਦੇ ਚੰਗੇ ਲੱਗਣਗੇ।
ਠੀਕ ਆ। ਠੀਕ ਆ।
ਹੂੰ
ਆਹੋ, ਚਲੋ ਮੰਨ ਲਾ ਵੀ ਇਹੀ ਹੁੰਦਾਗਾ ਵੀ ਆਪਣੀ ਵੀਡੀਓ ਪਾਉਣ ਦਾ ਫਾਇਦਾ ਵੀ ਤਾਂਹੀਓ ਹੁੰਦਾ ਜੇ ਆਪਾਂ ਅਗਲੇ ਨਾਲ ਕੱਲ੍ਹ ਨੂੰ ਚਾਤਰ ਚਲਾਕੀਆਂ ਜਾਂ ਕਰੀ ਜਾਈਏ ਵੀਡੀਓ ਪਵਾ ਕੇ, ਉਹ ਨਾਲੇ ਅਗਲਾ ਯਾਰ ਮੈਨੂੰ ਵੀ ਕਹੂਗਾ ਹਨਾ ਵੀ ਯਾਰ ਤੂੰ ਵੀ ਇਹ ਆਪਦਾ ਤੇ ਵਿਊ ਲੈਣ ਦੇ ਮਾਰੇ ਨਹੀਂ ਤਾਂ ਪਾਤੀ।
ਹਾਂ ਹਾਂਜੀ, ਹਾਂ ਹਾਂ ਹਾਂ, ਉਹ ਕੱਲ ਨੂੰ ਅਗਲਾ ਆਪਣੇ ਘਰੇ ਵੀ ਆ ਕੇ ਖੜ ਜੂ, ਨਾਲੇ ਤੈਨੂੰ ਕਹੂਗਾ, ਨਾਲੇ ਸਾਡੇ ਘਰੇ ਆ ਕੇ ਖੜ ਜੂ। ਅਗਲਾ ਕਹਿੰਦਾ,
ਜੇ ਅਗਲੇ ਦੀ ਚੀਜ਼ ਘਰੇ ਜਾ ਕੇ ਚੰਗੀ ਨਿਕਲੂਗੀ ਤਾਂ ਅਗਲਾ ਸਾਬਾਸੇ ਦਊਗਾ।
ਅਗਲਾ ਕਹਿੰਦਾ ਮੁੜ ਕੇ ਵੀ ਆਊਗਾ। ਅੱਜ ਹੁਣ ਆਹ ਜਿਹੜਾ ਬੈਠਾ ਸੀ ਲਾਣੇਦਾਰ ਇੱਥੇ, ਜਦੋਂ ਆਪਾਂ ਵੀਡੀਓ ਬਣਾਉਣ ਤੋਂ ਪਹਿਲਾਂ ਬੈਠਾ ਨਹੀਂ ਸੀ, ਉਹ ਸਾਤੋਂ ਮੈਂ ਲੈ ਗਿਆ ਸੀ 1,05,000 ਦੀ ਝੋਟੀ ਦੂਜੇ ਸੂਏ।
ਹਾਂ ਹਾਂ ਹਾਂ, ਠੀਕ ਆ,
ਉਹ ਕਹਿੰਦਾ ਵੀਰੇ ਰੰਗ ਹੀ ਲਾ ਤੇ ਇਹੀ ਜਿਹੀ ਦਾ, ਕਹਿੰਦਾ ਝੋਟੀ ਨਹੀਂ ਲਈ ਮੈਂ।
ਠੀਕ ਆ।
ਉਹ ਕਹਿੰਦਾ ਮੈਂ ਦੁਬਾਰੇ ਆਹ ਉਹਨੇ ਆਹ ਫਿੱਟ ਕਰੀ, ਇਹ ਤੜਕੇ ਉਹਨੇ ਚੋਣੀ ਹੈ।
ਜਿਹੜੀ ਆਹ,
ਹਾਂ ਹਾਂ, ਪਹਿਲੇ ਨੰਬਰ ਤੇ ਦਿਖਾਈ ਦੀ ਜਿਹੜੀ ਆਪਾਂ, ਇਹ ਫਿੱਟ ਕਰੀ ਉਹਨੇ, ਕਹਿੰਦਾ ਆਹ ਮੈਂ ਚੋਊਂਗਾ ਤੜਕੇ।
ਹਾਂ ਹਾਂ, ਅੱਛਾ ਤੜਕੋਂ ਜਾਊਂਗਾ।
ਹਾਂ, ਉਹਦਾ ਅੱਜ ਉਹ ਮਤਲਬ ਜਿਹਨੂੰ ਦਬਾਉਣੀ ਤੀ, ਮਤਲਬ ਉਹਦਾ ਉਹ ਹੈਗਾ ਪ੍ਰਾਹੁਣਾ ਲਾ ਲਾ, ਉਹ ਗਿਆ ਵਾ ਲਾਮ।
ਹਾਂ, ਠੀਕ ਆ।
ਉਹ ਕਹਿੰਦਾ ਬਸ ਤੂੰ ਚੋਇਓ ਨਾ ਜਾ ਤੜਕੇ, ਵੀ ਅਸੀਂ ਚੋਵਾਂਗੇ ਇਹਨੂੰ, ਵੀ ਲੈ ਕੇ ਜਾਵਾਂਗੇ ਬਸ। ਗੱਲ ਉਹ ਕਹਿੰਦਾ ਵੀ ਹੋਰ ਨਾ ਕਰਿਓ ਕਿਸੇ ਨਾਲ।
ਪਾਟੀ ਜਿਵੇਂ ਹੁਣ ਸਵੇਰੇ ਚੋਣ ਤੇ ਸ਼ਾਮ ਦੇ ਚੋਣ 'ਚ ਫਰਕ ਪੈ ਜਾਂਦਾ ਦੁੱਧ ਦਾ ਵੀ, ਕਿਲੋ ਅੱਧਾ ਕਿਲੋ ਘੱਟ ਵੱਧ?
ਯਾਰ ਫਰਕ ਪੈ ਜਾਂਦਾ, ਕਿਉਂ ਮੈਂ ਪੈ ਜਾਂਦਾ, ਪੈ ਜਾਂਦਾ, ਪੈ ਜਾਂਦਾ ਵੀਰੇ। ਪਤਾ ਕੀ ਚੱਕਰ ਹੈ, ਕੁਛ ਤਾਂ ਜੇ ਸ਼ਾਮ ਨੂੰ ਲਾਈਟ ਲੂਟ ਨਾ ਹੋਵੇ, ਡੰਗਰ ਬਾਹਰੇ ਬੰਨੇ ਹੁੰਦੇ ਨੇ, ਗਰਮੀ ਹੁੰਦੀ ਆ, ਮੱਖ ਨਹੀਂ ਟਿਕਣ ਦਿੰਦੀ, ਮੱਛਰ ਨਹੀਂ ਟਿਕਣ ਦਿੰਦਾ, ਸਮਝ ਗਿਆ?
ਹਾਂ ਹਾਂ, ਠੀਕ ਆ, ਸਮਝ ਗਿਆ।
ਜੇ ਤਾਂ ਮਤਲਬ ਲਾਈਟ ਲੂਟ ਹੋਵੇ, ਚੱਲ ਪੱਖਿਆਂ ਪੁੱਖਿਆਂ ਥੱਲੇ ਹੋ ਜਾਂਦੀ ਆ।
ਪੱਖੇ 'ਚ, ਠੀਕ ਆ।
ਜੇ ਹੁਣ ਲਾਈਟ ਨਾ ਹੋਵੇ, ਫਿਰ ਗਰਮੀ ਉਧਰੋਂ ਗਰਮੀ ਹੋ ਜੇ, ਫਿਰ ਮਈਆਂ ਨੂੰ ਮੱਛਰ ਨਹੀਂ ਟਿਕਣ ਦਿੰਦਾ ਰਾਤ ਨੂੰ ਤੇ ਮੱਖ ਨਹੀਂ ਟਿਕਣ ਦਿੰਦੀ ਦਿਨੇ, ਫਿਰ ਮੈਂ ਆਪ ਹੀ ਤੜਫ ਕੇ ਯਾਰ ਘਟਾਊ ਕਿਲੋ ਕਿਲੋ ਖੰਡ, ਇਹ ਗੱਲ ਨਹੀਂ।
ਹਾਂ, ਠੀਕ ਆ। ਦੁੱਧ ਘਟਾ ਗਈ। ਸਵੇਰੇ ਜਾਣੀ ਠੰਡ ਹੁੰਦੀ ਆ।
ਹਾਂ, ਸਵੇਰੇ ਇੱਕ ਗੱਲ ਹੋਰ ਵੀ ਆ, ਉੱਠਣ 'ਚ ਵੀ ਲੇਟ ਸਵੇਟ ਹੋ ਜਾਂਦਾ।
ਠੀਕ ਆ।
ਹੁਣ ਤੂੰ ਐ ਹਿਸਾਬ ਲਾ ਲਾ ਵੀ ਸਾਡਾ ਬੰਦਾ ਹਰਾ ਵੱਢਣ ਗਿਆ ਵਾ।
ਹਾਂ,
ਕਿੰਨੇ ਵਜੇ ਹੋਣਗੇ? 6 ਦਾ ਟਾਈਮ ਹੋਊਗਾ, 6, 6:30 ਦਾ, 6 ਵੱਜ ਗਏ, ਹਜੇ ਅੱਧੇ ਪੌਣੇ ਘੰਟੇ ਨੂੰ 7 ਵਜੇ ਚੋਵਾਂਗੇ।
6 ਵੱਜ ਗਏ। ਹਾਂ, ਠੀਕ ਆ।
450 ਦੀ, 475 ਦੀਆਂ ਮਈਆਂ ਗਈਆਂ ਨੇ।
ਮੱਝ ਇੱਕ,
ਹਾਂ, ਝੋਟੀਆਂ ਵਧੀਆ
ਹਾਂ,
ਠੀਕ ਆ।
ਜਿਹੜੀਆਂ ਹੁਣ ਆਪਾਂ ਲੱਖ ਲੱਖ ਸਵਾ ਸਵਾ ਲੱਖ ਦੀ ਵੇਚਦੇ ਹਾਂ, ਉਹ ਇਹਨਾਂ ਨੇ 4-400 ਦੀਆਂ ਲਈਆਂ ਵੀਆਂ ਨੇ।
ਵੇਚਦੇ ਹਾਂ। ਉਦੋਂ ਅਸੀਂ
ਉਦੋਂ ਲਾਣੇਦਾਰਾ 400 ਰੁਪਈਆ ਵੀ ਬਹੁਤ ਔਖਾ ਬਣਦਾ ਸੀਗਾ।
400 ਦੀ ਸਾਡੀ। ਹਾਂ, ਉਹ 800-800 ਦੀਆਂ ਫਿਰ ਬਾਹਲਾ ਚੱਲ ਰਹੀਆਂ ਨੇ, 900-900 ਦੀਆਂ ਫਿਰ ਬਹੁਤ ਹੀ ਟਾਈਮ ਰਹੀਆਂ ਨਹੀਂਆਂ।
ਠੀਕ ਆ,
ਫਿਰ ਉਹ ਤੋਂ ਬਾਅਦ ਫਿਰ ਭਾਅ ਚੜੀ ਗਿਆ, ਚੜੀ ਗਿਆ, ਫਿਰ 9-9 ਹਜ਼ਾਰ ਦੀ, 8000 ਦੀ, 9000 ਦੀ,
ਠੀਕ
ਫਿਰ ਪਲੂਣ ਮੈਂ ਵੀ ਲਈ ਆ, ਉਹ ਮੈਂ ਵੀ ਲਈਆਂ ਨੇ ਉਹ 9-9 ਹਜ਼ਾਰ ਦੀਆਂ ਪਲੂਣਾਂ
ਬਹੁਤ ਟਾਈਮ 8-9-9 ਹਜ਼ਾਰ ਦਾ ਬਾਹਲਾ ਚਲੀ ਰਹੀਆਂ ਨੇ ਜੀ।
ਠੀਕ ਆ।
ਕੱਟੀਆਂ।
ਹਾਂ,
ਨਹੀਂ ਹੁੰਦੀ ਆ। ਤੇ ਆਪਣਾ ਨੰਬਰ ਦੇ, ਕਿੰਨਾ ਨੰਬਰ ਆ?
ਨੰਬਰ ਲਿਖੋ ਜੀ, 93645
ਹਾਂਜੀ, 94645 14806, ਪ੍ਰਗਟ ਬੜੀ।
14806, ਪ੍ਰਗਟ ਬੜੀ।
ਬਸ
ਉਦੋਂ ਬਾਅਦ ਲਿਖੋ ਜੀ 95
95
307
307
307
50 776।
50 50 776,
50776,
ਸਿੰਘ ਸਾਲ ਕੋ ਫਿਰ ਸੁਖਦੇਵ ਸਿੰਘ।
ਸੁਖਦੇਵ ਮੈਂਬਰ ਘੋਗਾ ਟਿੱਬਾ।
ਟਿੱਬਾ।
ਹਾਂ, ਇੱਕ ਲਿਖੋ ਜੀ 700 90 52 475।
ਠੀਕ ਆ। 790 52 475।
ਸੁਖਦੇਵ ਸਿੰਘ ਕਾਲਾ।
ਸੁਖਦੇਵ ਸਿੰਘ ਕਾਲਾ।
ਬੜੀ।
ਇਹ ਤਿੰਨਾਂ ਦੇ ਨੰਬਰ ਨੇ ਤੁਹਾਡੇ?
ਹਾਂ, ਤਿੰਨਾਂ ਦੇ ਨੰਬਰ ਨੇ, ਜਿਹਦੇ ਨਾਲ ਮਰਜ਼ੀ ਕੰਟੈਕਟ ਕਰ ਸਕਦਾ ਕੋਈ।
ਠੀਕ ਆ।
ਹਾਂ, ਜਿਹੜੀ ਗੱਲ ਕੋਈ ਇੱਕ ਬੰਦਾ ਕਰ ਲੂਗਾ, ਉਹਦੀ ਗੱਲ ਕੋਈ ਦੂਜਾ ਲੱਦੂਗਾ ਨਹੀਂ, ਚਾਹੇ ਉਹ
ਹਾਂ,
ਲੱਭਦਾ ਨਹੀਂ
5 ਨੂੰ ਵੇਚ ਦੇ, ਚਾਹੇ 50 ਨੂੰ ਵੇਚ ਦੇ, ਚਾਹੇ 2 ਲੱਖ ਨੂੰ ਵੇਚ ਦੇ।
ਕਿੰਨੇ ਕਰਦੇ ਜੀ, ਬਸ ਉਹ ਲੱਭਦਾ ਨਹੀਂ।
ਠੀਕ ਆ।
ਵੀ ਤਿੰਨਾਂ ਚੋਂ ਜਿਹੜਾ ਇੱਕ ਗੱਲ ਕਰ ਲੂਗਾ, ਉਹ ਇੱਕ ਦੂਜੇ ਦੇ ਮਨ ਮੁੱਕਰਦਾ ਨਹੀਂ ਹੈਗਾ ਵੀ ਆ ਤੈਂ ਯਾਰ ਆਹ ਕਿਉਂ ਕਰਤਾ ਹੈ।
ਚਾਹੇ ਅਗਲਾ ਤੁਹਾਡੇ ਨਾਲ ਮੱਝ ਦਾ ਫੋਨ ਤੇ ਸੌਦਾ ਕਰਕੇ ਆ ਜੇ ਵੀ ਚੈੱਕ ਕਰਕੇ।
ਚਾਹੇ ਫੋਨ ਤੇ ਕਰਕੇ ਆ ਜੇ, ਚਾਹੇ ਉਰੇ ਆ ਕੇ ਕਰ ਲੇ, ਤਿੰਨਾਂ ਚੋਂ ਜਿਹਦੇ ਨਾਲ ਮਰਜ਼ੀ ਕਰ ਲਵੇ।
ਨਹੀਂ, ਕਈ ਵਾਰ ਅਗਲਾ ਕਹਿੰਦਾ ਵੀ ਮੈਂ ਤਾਂ ਇੰਨੇ ਕੁ ਪੈਸੇ ਲਾਉਣੇ ਨੇਗੇ, ਵੀ ਇੰਨੇ ਪੈਸਿਆਂ ਦਾ ਕੱਚਾ ਸੌਦਾ ਕਰਕੇ ਆ ਜੇ ਅਗਲਾ, ਚੋ ਕੇ ਅਗਲਾ ਫੇਰ ਪੱਕਾ ਸੌਦਾ ਕਰਦੇ ਹੁੰਦੇ ਨੇ ਚ।
ਜਦ ਚੋਕੇ ਤਾਂ ਅਗਲਾ ਚੋਕੀ ਫਿੱਟ ਕਰੂਗਾ ਨਾ, ਮੈਂ ਤਾਂ
ਚੋ ਕੇ ਫਿੱਟ ਕਰੂ ਜੀ ਅਸੀਂ ਤਾਂ,
ਅੱਛਾ, ਚੋ ਕੇ ਫਿੱਟ ਕਰਦਾ ਹੁੰਦਾ।
ਚੋਕੇ ਫਿੱਟ ਕਰੂਗਾ।
ਜਦੋਂ ਮੈਂ ਚੋ ਕੇ ਫਿੱਟ ਆਊ ਗੱਲ ਤੇ,
ਠੀਕ ਆ,
ਜਦੋਂ ਅਗਲੇ ਦੇ ਮੈਂ ਚੁਆਈ ਫਿੱਟ ਆਊ, ਸਾਰਾ ਕੁਝ ਫਿੱਟ ਆਊ,
ਜੇ ਅਗਲੇ ਫਿੱਟ ਆਊ ਲੈ ਲੈ,
ਠੀਕ ਆ।
ਫੇਰ ਅਗਲਾ ਸਾਈ ਫੜਾ ਕੇ ਜਾਊ, ਬਿਆਨਾ ਫੜਾ ਕੇ ਜਾਊ ਵੀ ਭਾਈ ਮੈਂ ਤੜਕੇ ਚੋ ਕੇ ਲੈ ਕੇ ਜਾਊਂ ਜਾਂ ਤੜਕੇ ਮੈਂ ਅਮਨ ਤੁਹਾਨੂੰ
ਨਹੀਂ ਫਿੱਟ ਨਾ ਲੈ।
ਇਹ ਕੈ ਡੰਗ ਚੋਂਦੇ ਹੁੰਦੇ ਨੇਗੇ?
ਪੈਸੇ। ਚਾਹੇ ਯਾਰ ਸਾਡੇ ਕੋਲ ਤਾਂ ਚਾਰ ਡੰਗ ਚੋਲੇ, ਜੋ ਸਾਡੀਆਂ ਮਹੀਆਂ ਖਰੀਆਂ ਨੇ, ਜਦੋਂ ਮਰਜ਼ੀ ਚੋਲੇ।
ਚਾਰ ਡੰਗ ਚੋਲੇ, ਸਾਨੂੰ ਕੋਈ ਦਿੱਕਤ ਨਹੀਂ ਆ।
ਨਹੀਂ ਨਹੀਂ, ਵੈਸੇ ਹੂੰ
ਊਂ ਤਾਂ ਵੈਸੇ ਦੋ ਡੰਗ ਹੀ ਚੋਂਦਾ ਹਰੇਕ, ਦੋ ਡੰਗ ਆਥਣ ਤੜਕੇ ਚੋਂਦਾ ਅਗਲਾ, ਦੁੱਧ ਦੇਖਦਾ ਵੀ ਹਾਂ ਠੀਕ ਆ, ਜਿੰਨਾ ਕਿਹਾ ਪੂਰਾ।
ਅਗਲਾ ਦੋ ਡੰਗ। ਠੀਕ ਆ,
ਜੇ ਚਾਹੇ ਸਾਡੇ ਕੋਲੋਂ ਚਾਰ ਡੰਗ ਚੋਲੇ,
ਕੋਈ ਉਹ ਨਹੀਂ ਗਾ।
ਉਹ ਸਾਨੂੰ ਕੋਈ ਗਿਲਾ ਸ਼ਿਕਵਾ ਨਹੀਂ ਹੈਗਾ। ਕਿਉਂ ਅਸੀਂ ਵੀ ਚੋਣੀ, ਸਾਡਾ ਤਾਂ ਕੰਮ ਹੀ ਘਟੂਗਾ।
ਠੀਕ ਆ, ਸਹੀ ਗੱਲ ਹੈਗੀ।
ਸਾਡਾ ਤਾਂ ਹੁਣ ਐਂ ਦੱਸ ਬੰਦਾ ਗਿਆ ਵਾ, ਉਹ ਆ ਕੇ ਚੋਊਗਾ, ਸਾਡਾ ਤਾਂ ਕੰਮ ਹੀ ਘਟੂ।
ਠੀਕ ਆ,
ਜੇ ਦੋ ਮਹੀਨੇ ਸਾਡੇ ਕੋਈ ਚੋ ਕੇ ਜਾਊਗਾ, ਵਧੀਆ ਗੱਲ ਹੀ ਆ।
ਠੀਕ ਆ।
ਸਾਨੂੰ ਉਹ ਵੀ ਵਹਿਮ ਨਹੀਂ ਵੀ ਸਾਈ ਨਹੀਂ ਲੱਗੀ ਜੀ, ਸਾਈ ਤੋਂ ਪਹਿਲਾਂ ਕਿਉਂ ਚੋਲੀ।
ਹਾਂ,
ਅਸੀਂ ਕਹਿੰਦੇ ਪਹਿਲਾਂ ਅਗਲਾ ਸਾਈ ਵੀ ਬਾਅਦ ਚ ਕਰ ਲਏ, ਪਹਿਲਾਂ ਚੋਈ ਲਵੇ।
ਪਹਿਲਾਂ ਚੋਈ ਲੈ ਆਓ ਵੀ ਸਾਨੂੰ ਚੋਣ ਦਾ ਸੌਖਾ ਹੋ ਜੂ, ਸਾਡਾ ਕੰਮ।
ਹਾਂ, ਸਾਨੂੰ ਚੋਣ ਦਾ ਔਖਾ, ਸਾਨੂੰ ਐਂ ਆ ਵੀ ਕੋਈ ਆਪਾਂ ਸਾਈ ਵੀ ਨਹੀਂ, ਕਈ ਕਹਿੰਦੇ ਨੇ ਪਹਿਲਾਂ ਸਾਈ ਕਰੋ ਜੀ, ਬਿਆਨਾ ਕਰੋ, ਫੇਰ ਚੋਣ ਦੇਵਾਂਗੇ।
ਠੀਕ ਆ,
ਸਾਨੂੰ ਉਹ ਕੋਈ ਵਹਿਮ ਨਹੀਂ, ਜਦੋਂ ਮਰਜ਼ੀ ਆ ਕੇ ਅਗਲਾ ਚੋਵੇ। ਜੇ ਅਗਲੇ ਦੇ ਮਨ ਫਿੱਟ ਲੱਗੂਗੀ ਮੈਂ ਲੈ ਜੇ, ਨਹੀਂ ਫਿੱਟ ਲੱਗੂ ਕੋਈ ਨਾ, ਚਾਹ ਧਰੀ ਹੁੰਦੀ ਹੈ, ਚਾਹ ਪਾਣੀ ਪਿਆ ਕੇ ਐ ਤੋਰਾਂਗੇ ਬੰਦੇ ਨੂੰ ਖੁਸ਼ ਹੋ ਕੇ, ਇਹੀ ਗੱਲ।
ਠੀਕ ਠੀਕ ਆ। ਹਾਂ, ਠੀਕ ਆ, ਚਲੋ ਠੀਕ ਆ, ਧੰਨਵਾਦ।
ਚੰਗਾ ਜੀ।
ਵੀਡੀਓ ਚੰਗੀ ਲੱਗੀ, ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸਿਆ ਕਰੋ ਵੀ ਕਿਵੇਂ ਲੱਗੀ। ਤੁਹਾਨੂੰ ਅੱਗੇ ਹੋਰ ਨਵੀਂ ਵੀਡੀਓ ਲੈ ਕੇ ਆਵਾਂਗੇ, ਇੰਤਜ਼ਾਰ ਰੱਖਿਓ। ਧੰਨਵਾਦ ਸਾਰਿਆਂ ਦਾ, ਸਤਿ ਸ੍ਰੀ ਅਕਾਲ।